ਇਹ ਭੀੜਾ ਬਾਜ਼ਾਰ ਤੇ ਇਹ ਭੀੜੀਆਂ ਭੀੜੀਆਂ ਗਲੀਆਂ, ਬਹੁਤ ਪੁਰਾਣੀਆਂ ਇਮਾਰਤਾਂ ਤੇ ਕਈ ਕਈ ਮੰਜ਼ਲਾ ਇਮਾਰਤਾਂ। ਇਹ ਹੀਰਾ ਮੰਡੀ ਆ, ਲਾਹੌਰ ਦੀ ਉਹ ਹੀਰਾ ਮੰਡੀ ਜਿਹਦੇ ਬਾਰੇ ਅਸੀਂ ਹੁਣ ਤੱਕ ਇੱਕ ਤੋਂ ਦੂਜੇ ਥਾਂ ਤੱਕ ਸੁਣਦੇ ਰਹੇ ਹਾਂ, ਪੜ੍ਹਦੇ ਰਹੇ ਹਾਂ, ਜਾਣਦੇ ਰਹੇ ਹਾਂ, ਫਿਲਮਾਂ ਦੇ ਵਿੱਚ ਵੇਖਦੇ ਰਹੇ ਹਾਂ। ਨੈਟਫਲਿਕਸ ਦੇ ਉੱਤੇ ਕੁਝ ਕੁ ਸਮਾਂ ਪਹਿਲਾਂ ਇੱਕ ਫਿਲਮ ਆਈ, ਉਹਦਾ ਨਾਂ ਹੈਗਾ ਜੀ ਹੀਰਾ ਮੰਡੀ। ਉਹ ਵੈਬ ਸੀਰੀਜ਼ ਅਸਲ ਦੇ ਵਿੱਚ, ਉਹਦੇ ਵਿੱਚ ਦੱਸਿਆ ਗਿਆ ਵੀ ਭਾਈ ਹੀਰਾ ਮੰਡੀ ਦੇ ਵਿੱਚ ਕੀ ਕੁਝ ਹੁੰਦਾ ਸੀ, ਇਸ ਮੰਡੀ ਦੇ ਵਿੱਚ ਕਿਵੇਂ ਹੁਸਨ ਦੇ ਮੇਲੇ ਲੱਗਦੇ ਸੀ, ਇਸ ਮੰਡੀ ਦੇ ਵਿੱਚ ਕਿਸ ਤਰੀਕੇ ਦੇ ਨਾਲ ਗਲਤ ਸਹੀ ਕੰਮ ਹੁੰਦੇ ਸੀ, ਇਸ ਮੰਡੀ ਦੇ ਵਿੱਚ ਕਿਵੇਂ ਮਸਤੀਆਂ ਹੁੰਦੀਆਂ ਸੀ, ਇਸ ਮੰਡੀ ਦੇ ਵਿੱਚ ਕਿਵੇਂ ਅਯਾਸ਼ੀਆਂ ਹੁੰਦੀਆਂ ਸੀ, ਇਸ ਮੰਡੀ ਦੇ ਵਿੱਚ ਤਵਾਇਫਾਂ ਕਿਵੇਂ ਬੈਠਦੀਆਂ ਸੀ, ਇਸ ਮੰਡੀ ਦੇ ਵਿੱਚ ਮੁਜਰੇ ਕਿਵੇਂ ਲੱਗਦੇ ਸੀ। ਪਰ ਇਹ ਹੁਣ ਸਮਾਂ ਬਦਲ ਗਿਆ, ਅੱਜ ਇਹ ਮੰਡੀ ਉਜੜੀ ਹੋਈ ਆ। ਇਹ ਲਾਹੌਰ ਸ਼ਹਿਰ ਦੇ ਵਿੱਚ ਪਰਲੇ ਪਾਰ ਮੀਨਾਰ ਆ, ਮੀਨਾਰੇ ਪਾਕਿਸਤਾਨ, ਫਿਰ ਅਸੀਂ ਗੁਰਦੁਆਰਾ ਡੇਰਾ ਸਾਹਿਬ ਨੂੰ ਦੇਖ ਕੇ ਆਏ ਆ, ਫਿਰ ਅਸੀਂ ਉਸ ਤੋਂ ਬਾਅਦ ਸ਼ਾਹੀ ਕਿਲ੍ਹਾ ਦੇਖਣ ਜਾਣਾ, ਪਰ ਉਹ ਪਰਲੇ ਪਾਰ ਆ, ਸ਼ਾਹੀ ਕਿਲ੍ਹਾ ਪਰਲੇ ਪਾਰ ਆ। ਪਰ ਆਹ ਜਿਹੜੀਆਂ ਪੁਰਾਣੀਆਂ ਇਮਾਰਤਾਂ, ਇਹ ਉਸ ਹੀਰਾ ਮੰਡੀ ਦੀਆਂ, ਜਿਹੜੀ ਹੀਰਾ ਮੰਡੀ ਦੇ ਬਾਰੇ ਅਸੀਂ ਸੁਣਦੇ ਬਹੁਤ ਕੁਝ ਆ, ਜਿਹੜੀ ਹੀਰਾ ਮੰਡੀ ਦੇ ਬਾਰੇ ਅਸੀਂ ਬੜਾ ਕੁਝ ਇਹੋ ਜਿਹਾ ਕਿ ਇੱਥੇ ਦੇਹ ਵਪਾਰ ਦਾ ਧੰਦਾ ਬਹੁਤ ਚੱਲਦਾ ਸੀ, ਅਸੀਂ ਇਹ ਸੁਣਦੇ ਆ। ਪਰ ਅਸੀਂ ਨਾ ਇੱਥੇ ਹੁਣੇ ਅਬਦੁਲ ਮਜੀਦ ਬੱਟ ਸਾਹਿਬ ਨੂੰ ਮਿਲ ਕੇ ਆਏ ਆ, ਜਿਹੜੇ ਕਿ ਇੱਥੇ ਚਾਲੀ ਸਾਲ ਚਾਲੀ ਸਾਲ ਇੱਥੇ ਬਿਜਲੀ ਮਹਿਕਮੇ ਦੇ ਵਿੱਚ ਇਸ ਕਸਬੇ ਦੇ ਵਿੱਚ ਨੌਕਰੀ ਕਰਦੇ ਰਹੇ ਆ। ਉਹਨਾਂ ਨੇ ਕਮਾਲ ਦੀਆਂ ਜਾਣਕਾਰੀਆਂ ਦਿੱਤੀਆਂ। ਕਹਿੰਦੇ ਜੀ ਇੱਕ ਵਾਰ ਮੈਂ ਜਦੋਂ ਪੰਤਾਲੀ ਛਿਆਲੀ ਸਾਲ ਪਹਿਲਾਂ, ਉਹ ਕਹਿੰਦੇ ਮੈਨੂੰ ਪੰਜ ਸੱਤ ਸਾਲ ਹੋ ਗਏ ਆ ਮੈਨੂੰ ਸੇਵਾ ਮੁਕਤ ਹੋਇਆਂ ਨੂੰ ਵੀ, ਉਹ ਕਹਿੰਦੇ ਵੀ ਜਦੋਂ ਮੈਂ ਇੱਥੇ ਆਇਆ ਆ ਨਾ, ਮੈਂ ਇੱਕ ਤਵਾਇਫ ਦੇ ਘਰ ਦੇ ਵਿੱਚ ਉਹ ਕਹਿੰਦੇ ਜੀ ਗਿਆ ਸੀਗਾ, ਤੇ ਉਹ ਕਹਿੰਦੇ ਜੀ ਮੈਂ ਉਹਨਾਂ ਨਾਲ ਆਪਣੀ ਉਹਨਾਂ ਨੇ ਬਿੱਲ ਨਹੀਂ ਸੀ ਭਰਿਆ ਤੇ ਮੈਂ ਉਹਦੇ ਲਈ ਉਹਨਾਂ ਨੂੰ ਇਤਲਾਹ ਕਰਨ ਗਿਆ ਸੀ। ਪਰ ਉਸ ਤੋਂ ਬਾਅਦ ਉਹ ਕਹਿੰਦੇ ਜੀ ਮੈਂ ਤਾਂ ਨਿਆਣੀ ਉਮਰ ਦੇ ਵਿੱਚ ਸੀ ਤੇ ਫਿਰ ਮੈਨੂੰ ਇੱਥੇ ਪੱਕੇ ਤੌਰ ਦੇ ਉੱਤੇ ਨੌਕਰੀ ਮਿਲ ਗਈ ਤੇ ਫਿਰ ਮੈਂ ਰਿਟਾਇਰ ਹੋ ਗਿਆ। ਮੈਂ ਉਹਨਾਂ ਨੂੰ ਸਵਾਲ ਕੀਤਾ ਵੀ ਸੱਚੀ ਮੁੱਚੀ ਹੀਰਾ ਮੰਡੀ ਉਵੇਂ ਹੀ ਹੈ ਜਿਵੇਂ ਕਿ ਫਿਲਮਾਂ ਦੇ ਵਿੱਚ ਹੁੰਦੀ ਆ, ਵੀ ਜਿਵੇਂ ਆਹ ਪੁਰਾਣੀਆਂ ਵੱਡੀਆਂ ਵੱਡੀਆਂ ਉੱਚੀਆਂ ਉੱਚੀਆਂ ਇਮਾਰਤਾਂ, ਇਹਦੇ ਵਿੱਚ ਜੰਗਲੇ ਆ, ਬਾਰੀਆਂ, ਵੀ ਇੱਥੋਂ ਤਵਾਇਫਾਂ ਥੱਲੇ ਨੂੰ ਦੇਖਦੀਆਂ ਸੀ, ਝਾਤ ਮਾਰਦੀਆਂ ਸੀ, ਗਾਹਕਾਂ ਨੂੰ ਬੁਲਾਉਂਦੀਆਂ ਸੀ, ਆਜੋ ਕਹਿੰਦੀਆਂ ਸੀ, ਆਹ ਥੜੀਆਂ ਦੇ ਉੱਤੇ ਦਲਾਲ ਬੈਠੇ ਹੁੰਦੇ ਸੀ, ਕੀ ਸਾਰਾ ਕੁਝ ਐਵੇਂ ਸੀ? ਉਹਨਾਂ ਨੇ ਕਿਹਾ ਜੀ ਕਿ ਕਿਸੇ ਵੇਲੇ ਇਹ ਕਲਾਕਾਰਾਂ ਦੀ ਮੰਡੀ ਹੁੰਦੀ ਸੀ, ਤਵਾਇਫਾਂ ਦੀ ਨਹੀਂ। ਇੱਥੇ ਮੁਜਰੇ ਹੁੰਦੇ ਸੀ ਬਹੁਤ ਵੱਡੇ ਵੱਡੇ ਮਸਤੀਖੋਰ ਲੋਕ ਆ ਜਿਹੜੇ ਜਿਹੜੇ ਕਿ ਅਯਾਸ਼ੀ ਕਰਨ ਦੇ ਚਾਹਵਾਨ, ਜਿਹੜੇ ਕਿ ਇੱਥੇ ਆਉਂਦੇ ਸੀਗੇ ਗੀਤ ਗਾਣੇ ਨੂੰ ਵੇਖਣ ਦੇ ਲਈ, ਵੀ ਉਹ ਆਉਂਦੇ ਸੀ ਆਪਦਾ ਸ਼ੌਕ ਪੂਰਾ ਕਰਨ ਦੇ ਲਈ, ਆਪਣੀ ਇੱਛਾ ਪੂਰੀ ਕਰਨ ਦੇ ਲਈ। ਪਰ ਇਹ ਆਮ ਲੋਕਾਂ ਦੀ ਮੰਡੀ ਨਹੀਂ ਸੀ ਵੀ ਭਾਈ ਜਿਹੜਾ ਮਰਜ਼ੀ ਚਲਾ ਗਿਆ, ਜਿਵੇਂ ਕਿ ਅੱਜ ਕੱਲ੍ਹ ਆਪਾਂ ਕਈ ਥਾਵਾਂ ਤੇ ਦੇਖਦੇ ਹਾਂ ਵੀ ਭਾਈ ਘੰਟੇ ਲਈ, ਦੋ ਘੰਟੇ ਲਈ ਆਪਦਾ ਦੇਹ ਵਪਾਰ ਦੇ ਵਿੱਚ ਬੰਦਾ ਚਲਾ ਗਿਆ। ਚਲੋ ਮੈਂ ਉਸ ਪ੍ਰਸੰਗ ਦੇ ਵਿੱਚ ਨਹੀਂ ਜਾਣਾ। ਉਹ ਕਹਿੰਦੇ ਵੀ ਹੌਲੀ ਹੌਲੀ ਇਸ ਮੰਡੀ ਦੇ ਨਾਲ ਜੁੜੀਆਂ ਹੋਈਆਂ ਔਰਤਾਂ, ਜੁੜੇ ਹੋਏ ਪਰਿਵਾਰ ਇਹਨੂੰ ਛੱਡ ਛੱਡ ਕੇ ਹੋਰ ਵੱਖ-ਵੱਖ ਥਾਵਾਂ ਤੇ ਚਲੇ ਗਏ ਆ।
ਬਹੁਤਿਆਂ ਨੇ ਇਸ ਕਾਰੋਬਾਰ ਨੂੰ, ਇਸ ਧੰਦੇ ਨੂੰ, ਇਸ ਕੰਮ ਨੂੰ ਛੱਡ ਕੇ ਹੋਰ ਕੰਮਾਂ ਨੂੰ ਅਪਣਾ ਲਿਆ। ਉਹਨਾਂ ਨੇ ਕਿਹਾ ਜੀ ਕਈ ਤਵਾਇਫਾਂ ਦੇ ਧੀਆਂ ਪੁੱਤ ਬਹੁਤ ਉੱਚੇ ਅਹੁਦੇ ਤੇ ਵੀ ਪਹੁੰਚੇ ਆ। ਉਹਨਾਂ ਨੇ ਬਿਲਕੁਲ ਇਹ ਕਿੱਤਾ ਵੀ ਛੱਡਤਾ, ਉਹਨਾਂ ਨੇ ਇਹ ਖੇਤਰ ਵੀ ਛੱਡਤਾ, ਉਹਨਾਂ ਨੇ ਇੱਥੋਂ ਘਰ ਵੀ ਛੱਡਤਾ, ਉਹ ਕਿਤੇ ਹੋਰ ਰਹਿਣ ਲੱਗ ਪਏ। ਹੁਣ ਇਸ ਮੰਡੀ ਦੇ ਵਿੱਚ ਕੋਈ ਇੱਕ ਵੀ ਇੱਕ ਵੀ ਕੋਈ ਤਵਾਇਫ ਨਹੀਂ ਰਹਿੰਦੀ, ਇਸ ਮੰਡੀ ਦੇ ਵਿੱਚ ਕੋਈ ਇੱਕ ਵੀ ਗਲਤ ਕੰਮ ਕਰਨ ਵਾਲਾ ਨਹੀਂ ਰਹਿੰਦਾ। ਇਹ ਹੁਣ ਜੁੱਤੀਆਂ ਦੀ ਮਾਰਕੀਟ ਆ। ਤੁਸੀਂ ਜਿੱਥੇ ਜਿੱਥੇ ਨਿਗਾਹ ਮਾਰੋਗੇ ਇੱਥੇ ਹੁਣ ਤੁਹਾਨੂੰ ਜੁੱਤੀਆਂ ਬਣਦੀਆਂ ਦਿਸਣਗੀਆਂ। ਜੁੱਤੀਆਂ ਦੀ ਮੰਡੀ ਆ ਇਹ। ਪਰਲੇ ਪਾਰ ਦੇਖ ਲਓ, ਉਧਰ ਜੁੱਤੀਆਂ ਟੰਗੀਆਂ ਪਈਆਂ, ਉਧਰ ਦੇਖੋ ਤੁਸੀਂ ਢੋਲ ਬਣ ਰਹੇ ਆ, ਇਧਰਲੇ ਪਾਸੇ ਚੱਪਲਾਂ ਬਣ ਰਹੀਆਂ। ਅਸੀਂ ਉਧਰਲੇ ਪਾਸਿਓਂ ਆਏ ਆ, ਉਧਰਲੇ ਪਾਸੇ ਵੀ ਆਏ, ਪਰ ਇਹ ਪੁਰਾਣੀ ਦੀ ਪੁਰਾਣੀ ਇਮਾਰਤ ਉਵੇਂ ਦੀ ਉਵੇਂ ਆ। ਹਰ ਥਾਂ ਦੇ ਉੱਤੇ ਸਮੇਂ ਦੇ ਵਿੱਚ ਬਹੁਤ ਵੱਡਾ ਬਦਲਾਅ ਆਉਂਦਾ। ਕੱਲ੍ਹ ਨੂੰ ਹੋ ਸਕਦਾ ਵੀ ਇਹਨਾਂ ਇਮਾਰਤਾਂ ਨੂੰ ਢਾਹ ਕੇ ਜੇਕਰ ਸਰਕਾਰ ਚਾਹਵੇ, ਕੀ ਨਹੀਂ ਕਰਦੀ, ਇੱਥੇ ਕੋਈ ਮਾਲ ਬਣ ਜੇ, ਕੋਈ ਪਤਾ ਨਹੀਂ ਹੁੰਦਾ ਗਾ ਵੀ ਭਾਈ ਕੱਲ੍ਹ ਨੂੰ ਕੀ ਤੋਂ ਕੀ ਬਣਨਾ। ਪਰ ਉਹਨਾਂ ਨੇ ਕਿਹਾ ਜੀ ਕਿ ਜਦੋਂ ਇਹ ਹੁਣ ਪੌਸ਼ ਏਰੀਆ ਬਣ ਗਿਆ, ਇੱਥੇ ਦੋ ਲੱਖ ਵਾਲਾ ਘਰ ਹੁਣ ਕਹਿੰਦੇ ਦੋ ਕਰੋੜ ਦਾ ਵਿਕਿਆ, ਤੇ ਭੀੜੀਆਂ ਗਲੀਆਂ ਉਵੇਂ ਦੀਆਂ ਉਵੇਂ ਹੀ ਆ। ਤੇ ਮਤਲਬ ਇਹ ਹੈ ਜੀ ਕਿ ਇਹ ਹੀਰਾ ਮੰਡੀ ਉਹ ਨਹੀਂ ਜਿਹੜੀ ਅਸੀਂ ਨੈਟਫਲਿਕਸ ਦੀਆਂ ਫਿਲਮਾਂ 'ਚ ਦੇਖਦੇ ਹਾਂ। ਉਹ ਦੌਰ ਸੀ ਇੱਕ, ਉਹ ਦੌਰ ਦੇ ਵਿੱਚ ਮੈਂ ਪੜ੍ਹਿਆ ਗੂਗਲ ਦੇ ਉੱਤੇ, ਕਹਿੰਦੇ ਵੀ ਸਤਾਰ੍ਹਵੀਂ ਸਦੀ ਤੋਂ ਲੈ ਕੇ ਤੇ ਹੁਣ ਤੋਂ ਕੁਝ ਦਹਾਕੇ ਪਹਿਲਾਂ ਤੱਕ ਉਹ ਦੌਰ ਚੱਲਦਾ ਰਿਹਾ। ਉਦੋਂ ਆਉਂਦੇ ਸੀਗੇ ਰਾਜੇ ਮਹਾਰਾਜੇ ਵੀ ਆਉਂਦੇ ਸੀ, ਉਦੋਂ ਗੋਰੇ ਵੀ ਇਹਨਾਂ ਤਵਾਇਫਾਂ ਦੇ ਕੋਲੇ ਆਉਂਦੇ ਸੀ, ਉਹ ਆਉਂਦੇ ਸੀਗੇ, ਸਾਂਝਾਂ ਵੀ ਕਈ ਤਰ੍ਹਾਂ ਦੀਆਂ ਰੱਖਦੇ ਸੀ। ਤੇ ਇੱਕ ਹੋਰ ਗੱਲ ਆ, ਇਹਨਾਂ ਤਵਾਇਫਾਂ ਦੇ ਵਿੱਚੋਂ ਇਸ ਹੀਰਾ ਮੰਡੀ ਦੇ ਵਿੱਚੋਂ ਕਈ ਔਰਤਾਂ ਐਸੀਆਂ ਵੀ ਸਨ ਜਿਨ੍ਹਾਂ ਨੇ ਕਿ ਦੇਸ਼ ਦੀ ਕ੍ਰਾਂਤੀ ਦੇ ਵਿੱਚ, ਇਨਕਲਾਬ ਦੇ ਵਿੱਚ ਵੀ ਯੋਗਦਾਨ ਪਾਇਆ। ਉਹ ਜਿਹੜੇ ਸੂਰਮੇ ਹੋਏ ਆ, ਆਜ਼ਾਦੀ ਦੇ ਪਰਵਾਨੇ ਹੋਏ ਆ, ਉਹਨਾਂ ਦੇ ਨਾਲ ਵੀ ਸਾਂਝ ਰੱਖਦੀਆਂ ਸੀ, ਉਹ ਫੰਡਿੰਗ ਵੀ ਕਰਦੀਆਂ ਸੀ ਤੇ ਪਰਚੇ ਵੀ ਪਾਏ ਕਈਆਂ ਦੇ ਉੱਤੇ, ਤੇ ਕਈਆਂ ਦੇ ਉੱਤੇ ਅੰਗਰੇਜ਼ ਹਕੂਮਤ ਨੇ ਅੱਤਿਆਚਾਰ ਵੀ ਕੀਤੇ ਆ। ਇਹ ਨਹੀਂ ਵੀ ਭਾਈ ਰਾਤ ਕਟਵਾਈ ਤੇ ਤੁਸੀਂ ਆਪਣੇ ਰਾਹ ਤੇ ਅਸੀਂ ਆਪਣੇ ਰਾਹ, ਇਹ ਉਹਨਾਂ ਦਾ ਧੰਦਾ ਸੀ। ਪਰ ਧੰਦੇ ਦੇ ਨਾਲ ਨਾਲ ਕਈ ਹੋਰ ਪੱਖਾਂ ਦੀ ਸੋਚ ਵੀ ਹੁੰਦੀ ਸੀ। ਆਪਾਂ ਉਸ ਸੋਚ ਨੂੰ ਕਈ ਵਾਰੀ ਵਿਸਾਰ ਦਿੰਦੇ ਹਾਂ, ਕਿਉਂਕਿ ਆਪਾਂ ਨੂੰ ਜਿੱਥੇ ਜੇ ਚਟਕਾਰਾ ਮਿਲਦਾ, ਜਿੱਥੇ ਜੇ ਤੁਹਾਨੂੰ ਸਵਾਦ ਆਉਂਦਾ, ਅਸੀਂ ਉਹਨੂੰ ਉਸ ਪ੍ਰਸੰਗ ਦੇ ਵਿੱਚ ਹੀ ਲੈ ਲੈਂਦੇ ਹਾਂ। ਸੋ ਇਹ ਹੀਰਾ ਮੰਡੀ ਹੁਣ ਉਹ ਨਹੀਂ ਜਿਹੜੀ ਕਿ ਫਿਲਮਾਂ ਵਾਲੀ ਆ, ਇਹ ਹੀਰਾ ਮੰਡੀ ਹੁਣ ਉਹ ਨਹੀਂ ਜਿਹੜੀ ਦੇਹ ਵਪਾਰ ਵਾਲੀ ਆ, ਇਹ ਹੀਰਾ ਮੰਡੀ ਉਹ ਨਹੀਂ ਜਿਹੜੀ ਮੁਜਰਿਆਂ ਵਾਲੀ ਆ। ਇਸ ਮੰਡੀ ਨੂੰ ਪਹਿਲਾਂ ਬਾਜ਼ਾਰੇ ਹੁਸਨ ਕਹਿੰਦੇ ਸੀ ਵੀ ਇਹ ਹੁਸਨ ਦੀ ਮੰਡੀ ਆ। ਇੱਥੇ ਬੜੇ ਵੱਡੇ ਵੱਡੇ, ਅਗਲੇ ਪਾਸੇ ਅਸੀਂ ਜਾ ਕੇ ਹੁਣ ਦੇਖਾਂਗੇ, ਜਿਹੜੇ ਇੱਥੋਂ ਦੇ ਬੜੇ ਮਸ਼ਹੂਰ ਦੋ ਤਿੰਨ ਕਲਾਕਾਰ ਪਾਕਿਸਤਾਨ ਦੇ, ਉਹਨਾਂ ਦੇ ਪੁਰਾਣੇ ਘਰ ਵੀ ਆ, ਉਹ ਵੀ ਇੱਥੇ ਰਹਿੰਦੇ ਸੀ। ਇੱਥੇ ਕਈ ਫਿਲਮੀ ਕਲਾਕਾਰ ਵੀ ਰਹਿੰਦੇ ਸੀ। ਪਰ ਇਸ ਮੰਡੀ ਦੇ ਵਿੱਚੋਂ ਕਾਬਲੀਅਤ ਦੇ ਆਧਾਰ ਦੇ ਉੱਤੇ ਕਈਆਂ ਦੇ ਬੱਚੇ ਅੱਗੇ ਨਿਕਲ ਗਏ, ਕਈਆਂ ਦੇ ਬੱਚੇ ਵਿਦੇਸ਼ਾਂ 'ਚ ਚਲੇ ਗਏ, ਕਈਆਂ ਨੇ ਆਪਦੇ ਪਰਿਵਾਰ ਦਾ ਇਹ ਧੰਦਾ, ਇਹ ਕਿੱਤਾ ਛੁਡਵਾਤਾ, ਤੇ ਕਈਆਂ ਨੇ ਇਹ ਧੰਦਾ ਅਪਣਾਇਆ ਪਰ ਕਿਤੇ ਹੋਰ ਜਾ ਕੇ, ਇੱਥੋਂ ਉੱਜੜ ਕੇ, ਇੱਥੋਂ ਸਭ ਕੁਝ ਛੱਡ ਕੇ, ਕਿਉਂਕਿ ਬਦਨਾਮ ਵੀ ਹੋਈ ਹੋਣੀ ਆ। ਨਵੀਂ ਪੀੜ੍ਹੀ ਨੇ ਆਪਦੇ ਮਾਪਿਆਂ ਨੂੰ ਇਹ ਵੀ ਗੱਲ ਕਹੀ ਹੋਣੀ ਵੀ ਸਾਡੀ ਬਦਨਾਮੀ ਬਹੁਤ ਹੋ ਗਈ ਆ। ਸੋ ਇਸ ਕਰਕੇ ਇੱਧਰਲਾ ਪਾਸੇ ਵੀ ਦਿਖਾ ਦਿਓ ਤੁਹਾਨੂੰ, ਭੀੜੀਆਂ ਗਲੀਆਂ ਮਿਲਣੀਆਂ, ਜਿਹੜੀਆਂ ਬਿਜਲੀ ਦੀਆਂ ਤਾਰਾਂ ਉਹਨਾਂ ਦੇ ਲੱਛੇ ਮਿਲਣੇ ਆ, ਤੁਹਾਨੂੰ ਲਮਕਦੀਆਂ ਤਾਰਾਂ ਤੇ ਇਹ ਮੰਡੀ ਦੀ ਅੱਜ ਦੀ ਹਾਲਤ ਇਹ ਬਿਆਨ ਕਰ ਦਿੰਦੀ ਆ ਵੀ ਇਹਦੀ ਸਥਿਤੀ ਕੀ ਆ। ਤੁਹਾਨੂੰ ਲੱਗਦਾ ਵੀ ਦਿੱਲੀ ਦੀ ਕਿਸੇ ਬਹੁਤ ਪੁਰਾਣੇ ਬਾਜ਼ਾਰ ਦੇ ਵਿੱਚ ਤੁਸੀਂ ਫਿਰਦੇ ਹੋ, ਦਿੱਲੀ ਦੇ ਕਿਸੇ ਬਾਜ਼ਾਰ ਦੇ ਵਿੱਚ ਜਾ ਕੇ ਤੇ ਤੁਸੀਂ ਗੇੜੇ ਸ਼ੇੜੇ ਕੱਢ ਰਹੇ ਹੋ, ਇਹ ਦਿੱਲੀ ਦੇ ਕਿਸੇ ਭੀੜ ਭਰੇ ਤੇ ਭੀੜੇ ਜਿਹੇ ਬਾਜ਼ਾਰ ਦੀ ਸਥਿਤੀ ਲੱਗਦੀ ਆ। ਪਰ ਅੱਜ ਇਹ ਉਹ ਮੰਡੀ ਨਹੀਂ, ਅੱਜ ਇਹ ਮੰਡੀ ਦਾ ਬਿਲਕੁਲ ਮੁਹਾਂਦਰਾ ਬਦਲ ਗਿਆ। ਅੱਜ ਇਹ ਮੰਡੀ ਜੁੱਤੀਆਂ ਦੀ ਮੰਡੀ ਆ। ਅੱਜ ਇਸ ਮੰਡੀ ਦੇ ਵਿੱਚ ਜੁੱਤੀਆਂ ਬਣਦੀਆਂ ਆ। ਜਿੰਨੇ ਵੀ ਇੱਥੇ ਲੋਕ ਆਉਂਦੇ ਆ, ਉਹ ਕਹਿੰਦੇ ਕਿ ਜੇਕਰ ਕੋਈ ਨਵੇਂ ਦੌਰ ਵਾਲੀ ਤੇ ਥੋੜ੍ਹੀ ਜਿਹੀ ਮਜ਼ਬੂਤ, ਥੋੜ੍ਹੇ ਜਿਹੇ ਨਵੇਂ ਡਿਜ਼ਾਈਨ ਵਾਲੀ ਜੁੱਤੀ ਲੈਣੀ ਆ ਤੇ ਭਾਈ ਆਪਾਂ ਇੱਥੋਂ ਜਾ ਕੇ ਲੈਂਦੇ ਆ। ਤੇ ਬੰਦੇ ਬੜੇ ਸਾਨੂੰ ਪਿਆਰੇ ਮਿਲੇ, ਉਹ ਸਾਨੂੰ ਬੱਟ ਸਾਹਿਬ ਕਹਿੰਦੇ ਵੀ ਤੁਸੀਂ ਐਂ ਕਰੋ ਵੀ ਜੁੱਤੀ ਇੱਥੇ ਪਸੰਦ ਕਰਕੇ ਆਓ ਤੇ ਮੈਂ ਆਪੇ ਮੰਗਵਾ ਦਿੰਦਾ। ਮਤਲਬ ਇਹ ਉਹਨਾਂ ਦਾ ਪਿਆਰ ਆ। ਤੇ ਵੱਡੀ ਗੱਲ ਇਹ ਵੀ ਸਿੱਖ ਭਾਈਚਾਰਾ ਤੇ ਮੁਸਲਮ ਭਾਈਚਾਰਾ ਇੱਕ ਦੂਜੇ ਨੂੰ ਮੁਹੱਬਤ ਕਿਵੇਂ ਕਰਦਾ। ਸਾਨੂੰ ਉਹਨਾਂ ਨੇ ਚੱਜ ਦਾ ਵਿਚਾਰ ਕਰਨ ਦੇ ਲਈ ਉਹਨਾਂ ਨੇ ਪੰਤਾਲੀ ਮਿੰਟ ਦਾ ਸਮਾਂ ਦਿੱਤਾ। ਆਹ ਦੇਖੋ ਜੀ, ਇੱਧਰ ਵੀ ਭੀੜ ਭਰੀ ਆ, ਆਹ ਭੀੜ ਵਾਲੀ ਭੀੜੀ ਗਲੀ ਆ ਤੇ ਪਰਲੇ ਪਾਸੇ ਜੁੱਤੀਆਂ ਦਾ ਬਾਜ਼ਾਰ ਆ, ਆਹ ਭੀੜੀ ਗਲੀ ਆ। ਲਓ ਜੀ, ਹੁਣ ਅਸੀਂ ਇਹਦੀ ਸਮਾਪਤੀ ਕਰਦੇ, ਪਰ ਕੁੱਲ ਮਿਲਾ ਕੇ ਗੱਲ ਸਿਰਫ ਇੰਨੀ ਆ ਕਿ ਦੌਰ ਬਦਲਦਾ ਜਿਵੇਂ ਕਿ ਹਰ ਕੰਮ ਦੇ ਵਿੱਚ ਹੀ, ਪਛਾਣ ਬਦਲਦੀ ਆ ਜਿਵੇਂ ਕਿ ਹਰ ਕੰਮ ਦੇ ਵਿੱਚ ਹੀ। ਫਿਲਮਾਂ ਜਿਹੜੀਆਂ ਬਣਦੀਆਂ ਉਹਨਾਂ ਦੇ ਵਿੱਚ ਬਹੁਤਾ ਮਸਾਲਾ ਵੀ ਹੁੰਦਾ। ਹੀਰਾ ਮੰਡੀ ਹੁੰਦੀ ਸੀ, ਹੁੰਦੀ ਹੈ ਨਹੀਂ। ਹੀਰਾ ਮੰਡੀ ਕਈ ਤਰ੍ਹਾਂ ਦੇ ਕੰਮਾਂ ਕਰਕੇ ਜਾਣੀ ਜਾਂਦੀ ਸੀ, ਪਰ ਅੱਜ ਨਹੀਂ। ਸਾਨੂੰ ਤਾਂ ਇੱਥੇ ਕੋਈ ਦਿਸਿਆ ਨਹੀਂ ਐਸਾ ਕਿ ਕਿਸੇ ਔਰਤ ਨੇ ਆਵਾਜ਼ ਮਾਰੀ ਹੋਵੇ, ਕਿਸੇ ਕੁੜੀ ਨੇ ਕੁਛ ਕਿਹਾ ਹੋਵੇ, ਕਿਸੇ ਨਾਲ ਕੋਈ ਦੇਹ ਵਪਾਰ ਦਾ ਸੌਦਾ ਚੱਲ ਰਿਹਾ ਹੋਵੇ, ਕਿਸੇ ਨੂੰ ਸਾਨੂੰ ਦੇਖ ਕੇ ਕਿਸੇ ਨੇ ਮੂੰਹ ਪਰੇ ਨੂੰ ਕੀਤਾ ਹੋਵੇ, ਕਿਸੇ ਨੇ ਸਾਨੂੰ ਆਵਾਜ਼ ਮਾਰੀ ਹੋਵੇ ਵੀ ਤੁਸੀਂ ਵੀ ਇੱਧਰ ਆ ਜਾਓ। ਅੱਜ ਇਸ ਮੰਡੀ ਦੇ ਵਿੱਚ ਇਹੋ ਜਿਹਾ ਕੁਝ ਵੀ ਨਹੀਂ। ਪਰ ਇਹ ਪਰਲੇ ਪਾਰ ਜਾ ਕੇ ਵੱਖ-ਵੱਖ ਗਲੀਆਂ ਦੇ ਵਿੱਚੋਂ ਅੱਗੇ ਪਿੱਛੇ ਇਹ ਕਾਫੀ ਲੰਮੀ ਚੌੜੀ ਮੰਡੀ ਆ, ਇਹ ਕਾਫੀ ਲੰਮੀ ਚੌੜੀ ਮੰਡੀ ਸੀ ਕਹਿਣ ਦਾ ਭਾਵ। ਸੋ ਭਾਈ ਦੌਰ ਬਦਲ ਗਿਆ, ਸਮਾਂ ਬਦਲ ਗਿਆ, ਕਿੱਤੇ ਬਦਲ ਗਏ ਆ, ਸੋਚ ਬਦਲ ਗਈ ਆ। ਪਰ ਹਾਂ, ਇੰਨੀ ਗੱਲ ਜ਼ਰੂਰ ਆ ਵੀ ਇਸ ਮੰਡੀ ਦੇ ਨਾਲ ਜੁੜੀਆਂ ਹੋਈਆਂ ਗੱਲਾਂ, ਜੁੜੀਆਂ ਹੋਈਆਂ ਰਾਇਆਂ ਉਵੇਂ ਦੀਆਂ ਉਵੇਂ ਆ। ਪਰ ਉਹ ਰਾਇਆਂ ਵੀ ਸਮੇਂ ਦੇ ਨਾਲ ਬਦਲਣਗੀਆਂ, ਜਿਵੇਂ ਪੀੜ੍ਹੀਆਂ ਤੁਰ ਜਾਂਦੀਆਂ ਨਵੀਂ ਗੱਲ ਆ ਜਾਂਦੀ, ਪੀੜ੍ਹੀ ਤੁਰ ਗਈ ਨਵੀਂ ਗੱਲ ਆ ਜਾਂਦੀ ਆ। ਤੇ ਇਹ ਆ ਵੀ ਸਾਡੇ ਮਨ ਦੇ ਵਿੱਚ ਵੀ ਸੀ ਵੀ ਸ਼ਾਇਦ ਇੱਥੇ ਆਹ ਕੁਝ ਹੁੰਦਾ ਹੋਊਗਾ। ਪਹਿਲਾਂ ਮੈਂ ਇੱਥੇ ਆ ਕੇ ਪੁੱਛਿਆ ਇੱਕ ਦੋ ਜਣਿਆਂ ਨੂੰ ਵੀ ਜੇਕਰ ਅਸੀਂ ਗੱਲਬਾਤ ਕਰਨੀ ਚਾਹੀਏ, ਕੋਈ ਜਨਾਨੀ, ਕੋਈ ਭੈਣ, ਕੋਈ ਔਰਤ ਕੋਈ ਗੱਲ ਕਰੂਗੀ? ਉਹ ਕਹਿੰਦੇ ਬਾਈ ਜੀ ਹੈ ਹੀ ਕੁਛ ਨਹੀਂ, ਗੱਲ ਕਿਹਨੇ ਕਰਨੀ ਆ, ਸਾਡੇ ਨਾਲ ਕਰ ਲਓ, ਤੁਹਾਨੂੰ ਬੰਦੇ ਹੀ ਦਿਖਣੇ ਆ। ਹੁਣ ਇਹਨਾਂ ਦੁਕਾਨਾਂ ਦੇ ਵਿੱਚ ਕੋਈ ਚੱਪਲਾਂ ਬਣਾਉਂਦਾ, ਉਹ ਕੁਛ ਬਣਾਉਂਦਾ, ਇੱਥੇ ਹੁਣ ਔਰਤਾਂ ਨੇ ਤਾਂ ਬੈਠੇ ਨਹੀਂ ਹੋਣਾ, ਇੱਥੇ ਬੰਦੇ ਆ। ਆਹ ਜਿਹੜਾ ਵੀਰ ਇਸ ਵੇਲੇ ਲੋਹਾ ਕੁੱਟ ਰਿਹਾ, ਹੁਣ ਇਹਨੂੰ ਕੀ ਇਸ ਗੱਲ ਨਾਲ ਤਲਕ ਆ? ਆ ਜੁੱਤੀ ਬਣ ਰਹੀ ਇੱਥੇ ਵੀ, ਵੀ ਇਹਨਾਂ ਦਾ ਕੀ ਤਲਕ ਆ ਵੀ ਭਾਈ ਇਸ ਮੰਡੀ ਦੇ ਵਿੱਚ ਕੀ ਹੁੰਦਾ ਰਿਹਾ। ਸਮਾਂ ਬਦਲ ਗਿਆ, ਹਾਲਾਤ ਬਦਲ ਗਏ, ਇਹ ਆ। ਪਰ ਇਹਦਾ ਲੰਮਾ ਚੌੜਾ ਪੂਰਾ ਚੱਜ ਦਾ ਵਿਚਾਰ ਜਿਹੜਾ ਕਿ ਮੇਰੇ ਵੀ ਦਿਮਾਗ ਦੇ ਬੂਹੇ ਕਈ ਖੋਲ ਗਿਆ, ਤੇ ਮੇਰਾ ਖਿਆਲ ਆ ਵੀ ਤੁਹਾਨੂੰ ਵੀ ਉਹਦੇ 'ਚ ਵੱਖਰੀ ਗੱਲ ਲੱਭੂਗੀ, ਉਹ ਤੁਹਾਨੂੰ ਪ੍ਰਾਈਮ ਏਸ਼ੀਆ ਟੀਵੀ ਤੇ ਦਿਖਾਵਾਂਗੇ। ਮੇਰਾ ਚਿੱਤ ਕਰਦਾ ਸੀ ਵੀ ਕੁਝ ਕੁ ਗੱਲਾਂ ਇਹਦੇ 'ਚ ਹੋਰ ਦਰਜ ਕੀਤੀਆਂ ਜਾਣ। ਆਪਾਂ ਉਧਰਲੇ ਪਾਸੇ ਭੀੜੀ ਗਲੀ ਦੇ ਵਿੱਚ ਜਾ ਕੇ ਦੇਖਦੇ ਹਾਂ ਵੀ ਜੁੱਤੀਆਂ ਵਾਲੀ ਮਾਰਕੀਟ ਕਿਵੇਂ ਆ, ਤੇ ਫਿਰ ਵੀ ਸਮਾਪਤੀ ਕਰਾਂਗੇ ਜੀ।